ਲੇਡੀਜ਼ ਦੀ ਇੱਕ ਵੂਮਨਸ ਦੀ ਸੁਸਾਇਟੀ ਬਣਾਈ ਹੋਈ ਹੈ, ਸੰਗਰੂਰ ਐਂਟਰਪ੍ਰਾਈਜ਼ਿੰਗ ਵੂਮਨ ਐਸੋਸੀਏਸ਼ਨ। ਉਹਦੇ ਵਿੱਚ ਜਿਵੇਂ ਲੇਡੀਜ਼ ਕਿਸਾਨ ਸਾਡੇ ਨਾਲ ਜੁੜੀਆਂ ਹੋਈਆਂ ਨੇ ਅਤੇ ਉਹਦੇ ਵਿੱਚ ਅਸੀਂ ਜਿਵੇਂ ਟ੍ਰੇਨਿੰਗਸ ਦਵਾਉਂਦੇ ਹਾਂ ਅਤੇ ਅਸੀਂ ਖੁਦ ਵੀ ਉਹਨਾਂ ਨੂੰ ਟ੍ਰੇਨਿੰਗ ਦਿੰਦੇ ਹਾਂ ਅਤੇ ਉਹਦੀ ਜਿਵੇਂ ਲਾ ਲਓ ਮੈਂਬਰਸ਼ਿਪ ਫੀਸ ਅਸੀਂ ਕੁਛ ਰੱਖੀ ਹੋਈ ਆ ਅਤੇ ਉਹ ਲਾਈਫ ਟਾਈਮ ਲਈ ਜਿਵੇਂ ਸੰਗਰੂਰ ਜ਼ਿਲ੍ਹੇ ਦੀਆਂ ਲੇਡੀਜ਼ ਨੇ ਜਿਹੜੀਆਂ ਸਾਡੇ ਨਾਲ ਉਹ ਜੁੜ ਸਕਦੀਆਂ ਨੇਗੀਆਂ। ਅਤੇ ਵੀ ਇਸੇ ਤਰ੍ਹਾਂ ਜਿਵੇਂ ਆਪਣੇ PAU ਦੇ ਵਿੱਚ ਔਰਗੈਨਿਕ ਫਾਰਮਰ ਕਲੱਬ ਚੱਲ ਰਿਹਾ, ਉਹਦੀ ਮੈਂ ਵਾਈਸ ਪ੍ਰੈਜ਼ੀਡੈਂਟ ਆ। ਅਤੇ ਇੱਥੇ ਵੀ ਜਿਵੇਂ ਮੰਨ ਲਓ ਅਸੀਂ ਕਾਫੀ ਜਿਵੇਂ ਸਾਇੰਟਿਸਟ ਆਪਣੇ ਹੁੰਦੇ ਨੇ, ਔਰਗੈਨਿਕ ਫਾਰਮਿੰਗ ਦੇ ਹੈਗੇ ਨੇ ਕਾਫੀ ਜ਼ਿਆਦਾ ਇੱਥੇ, ਅਤੇ ਉਹਨਾਂ ਤੋਂ ਜਿਵੇਂ ਅਸੀਂ ਸਮੇਂ ਸਿਰ ਜਿਵੇਂ ਲੈਕਚਰ ਅਸੀਂ ਹਰ ਜਿਵੇਂ 3 ਮਹੀਨਿਆਂ ਬਾਅਦ ਲੈਕਚਰ ਕਰਵਾਉਂਦੇ ਹਾਂ ਅਤੇ ਉਹਦੇ ਵਿੱਚ ਜਿਵੇਂ ਪ੍ਰੋਡਕਸ਼ਨ ਦੀਆਂ ਹੋ ਗਈਆਂ ਅਤੇ ਕਾਫੀ ਜਿਵੇਂ ਆਪਾਂ ਨੂੰ PAU ਬਹੁਤ ਕੁਛ ਸਿਖਾਉਂਦੀ ਆ। ਅਤੇ ਜੇ ਆਪਾਂ ਉਹੀ ਆ ਵੀ ਕੰਮ ਕਰਨ ਵਾਲਾ ਹੋਣਾ ਚਾਹੀਦਾ ਬੰਦਾ, ਅਤੇ ਮੰਨ ਲਓ ਕੰਮ ਤਾਂ ਬਹੁਤ ਨੇ।
ਤੁਹਾਡੇ ਕੋਲ ਹੁਣ ਇਸ ਟਾਈਮ ਕਿੰਨੇ ਏਕੜ ਦੇ ਵਿੱਚ ਤੁਸੀਂ ਜੈਵਿਕ ਖੇਤੀ ਕਰ ਰਹੇ ਹੋ ਜੀ?
ਅਸੀਂ ਇਸ ਟਾਈਮ ਹੁਣ 6 ਏਕੜ ਦੇ ਵਿੱਚ ਔਰਗੈਨਿਕ ਫਾਰਮਿੰਗ ਕਰ ਰਹੇ ਹਾਂ।
ਐਗਜ਼ਾਮਪਲ ਮੌਸਮੀ ਦੇ ਹਿਸਾਬ ਨਾਲ ਗੱਲ ਕਰੀਏ, ਕਿਹੜੀਆਂ-ਕਿਹੜੀਆਂ ਫਸਲਾਂ ਤੁਸੀਂ ਉੱਥੇ ਪ੍ਰੋਡਕਟ ਕਰ ਰਹੇ ਹੋ?
ਮੌਸਮ ਦੇ ਹਿਸਾਬ ਨਾਲ ਜਿਵੇਂ ਆਪਾਂ ਦੇਖੀਏ, ਜਿਵੇਂ ਇਸ ਟਾਈਮ ਸਾਡੇ ਕੋਲ ਹੁਣ ਕਣਕ ਦੀਆਂ ਵੈਰਾਈਟੀਆਂ ਹੈਗੀਆਂ 4-5, ਜਿਵੇਂ 2.5 ਏਕੜ ਦੇ ਵਿੱਚ ਸਾਡੇ ਕੋਲ ਕਣਕ ਲੱਗੀ ਹੋਈ ਆ, ਅੱਧਾ ਏਕੜ ਗੰਨੇ ਦਾ ਹੈਗਾ ਆਪਣੇ ਕੋਲ। ਅਤੇ ਇਹਦੇ ਵਿੱਚ ਜਿਵੇਂ ਕੁਛ ਦੇਸੀ ਵੈਰਾਈਟੀਆਂ ਅਸੀਂ ਲਾਈਆਂ ਹੋਈਆਂ ਨੇ, ਕੁਛ ਜਿਵੇਂ PAU ਦੀਆਂ ਵੈਰਾਈਟੀਆਂ ਅਸੀਂ ਲਾਈਆਂ ਹੋਈਆਂ ਨੇ ਜਿਹੜੀਆਂ ਰਿਕਮੈਂਡ ਕਰਦੀ ਆ ਯੂਨੀਵਰਸਿਟੀ, ਵਧੀਆ ਕੁਆਲਿਟੀ ਖਾਣ ਵਾਸਤੇ, ਜਿਨ੍ਹਾਂ ਦੀ ਕੁਆਲਿਟੀ ਬਹੁਤ ਵਧੀਆ। ਅਤੇ ਜੇ ਆਪਾਂ ਕਹੀਏ ਵੀ ਨਿਰਾ ਪੂਰਾ ਅਸੀਂ ਪ੍ਰੋਡਕਸ਼ਨ ਵੱਲ ਨਹੀਂ ਦੇਖਦੇ, ਅਸੀਂ ਕੁਆਲਿਟੀ 'ਤੇ ਕੰਮ ਕਰਦੇ ਹਾਂ। ਜੇ ਆਪਾਂ ਕਹੀਏ ਵੀ ਬਹੁਤੀ ਜ਼ਿਆਦਾ ਅਸੀਂ ਪ੍ਰੋਡਕਸ਼ਨ ਲੈ ਲਾਂਗੇ, ਦੇਸੀ ਵੈਰਾਈਟੀਆਂ ਦੀ ਪ੍ਰੋਡਕਸ਼ਨ ਬਹੁਤੀ ਜ਼ਿਆਦਾ ਨਹੀਂ ਹੁੰਦੀ, ਮਤਲਬ ਉਹਨਾਂ ਦੀ ਪ੍ਰੋਡਕਸ਼ਨ ਬਹੁਤ ਘੱਟ ਹੁੰਦੀ ਆ ਅਤੇ ਪਰ ਉਹਨਾਂ ਦੀ ਕੁਆਲਿਟੀ ਬਹੁਤ ਆ। ਅਤੇ ਜਿਵੇਂ PAU ਦੀਆਂ ਵੈਰਾਈਟੀਜ਼ ਹੈਗੀਆਂ ਨੇ ਵੀ ਜਿੱਦਾਂ ਮੰਨ ਲਓ ਇੱਥੋਂ ਜਿਵੇਂ ਰਿਕਮੈਂਡ ਕੀਤੀਆਂ ਜਾਂਦੀਆਂ ਨੇ PAU ਤੋਂ, ਅਤੇ ਉਹ ਅਸੀਂ ਆਪਣੇ ਫਾਰਮ 'ਤੇ ਲਾਉਂਦੇ ਹਾਂ। ਜਿਵੇਂ ਮਸਾਲਿਆਂ ਦੇ ਵਿੱਚ ਹਲਦੀ ਹੋ ਗਈ, ਅਲਸੀ ਹੋ ਗਈ, ਕਲੌਂਜੀ, ਰਾਈ, ਸੌਂਫ, ਮੰਨ ਲਓ ਇਹ ਅਸੀਂ ਮਸਾਲੇ ਲਗਾਉਂਦੇ ਹਾਂ।
ਇਹਦੇ ਵਿੱਚੋਂ ਮੈਡਮ ਇੱਕ ਚੀਜ਼ ਹੋਰ ਦੱਸੋ ਤੁਸੀਂ, 6 ਏਕੜ ਆਪਾਂ ਐਵਰੇਜ 6 ਏਕੜ ਦੀ ਕੱਢ ਕੇ ਚੱਲੀਏ, ਅਲੱਗ-ਅਲੱਗ ਫਸਲਾਂ ਸਾਲ 'ਚ ਹੁੰਦੀਆਂ, ਐਨੂਅਲੀ ਆਪਾਂ ਜੇ ਇਨਕਮ ਕਰੀਏ ਪਰ ਏਕੜ ਦੇ ਹਿਸਾਬ ਨਾਲ ਕਿੰਨੀ ਕੁ ਔਰਗੈਨਿਕ ਨਾਲ ਤੁਸੀਂ ਕਰ ਲੈਂਦੇ ਹੋ ਜੀ?
ਹਾਂਜੀ। ਜਿਹੜੀ ਜੇ ਆਪਾਂ ਮੰਨ ਲਓ ਡਾਇਰੈਕਟ ਮਾਰਕੀਟਿੰਗ ਕਰਦੇ ਹਾਂ, ਉਹ ਤਾਂ ਮੰਨ ਲਓ ਆਪਣੀ ਚਲੀ ਜਾਂਦੀ ਹੈ, ਜਿਵੇਂ ਆਪਾਂ ਕਹਿ ਦਈਏ ਵੀ ਪਰ ਏਕੜ ਦੀ 80,000 ਤੋਂ ਲੈ ਕੇ ਪਰ ਲੱਖ ਤੱਕ, ਜੇ ਆਪਾਂ ਕਹਿ ਦਈਏ ਵੀ ਇੱਕ ਏਕੜ 'ਚ ਹੋ ਜਾਂਦਾ। ਅਗਰ ਆਪਾਂ ਇਹਨੂੰ ਵੈਲਿਊ ਐਡੀਸ਼ਨ ਕਰਕੇ ਸੇਲ ਕਰਦੇ ਹਾਂ ਤਾਂ ਉਹਦੀ ਇਨਕਮ ਆ ਜਿਹੜੀ ਮੰਨ ਲਓ ਡਬਲ ਹੋ ਜਾਂਦੀ ਆ।
ਮੈਨੂੰ ਡਾਇਰੈਕਟ ਮਾਰਕੀਟਿੰਗ ਦੀ ਤੁਸੀਂ ਗੱਲ ਕੀਤੀ ਆ, ਤੁਸੀਂ ਖੁਦ ਡਾਇਰੈਕਟ ਮਾਰਕੀਟਿੰਗ ਕਰਦੇ ਹੋ, ਇਹ ਕੀ ਚੀਜ਼ ਹੈ ਡਾਇਰੈਕਟ ਮਾਰਕੀਟਿੰਗ? ਤੁਸੀਂ ਪ੍ਰੋਡਕਸ਼ਨ ਵੀ ਤੁਹਾਡੀ ਹੈ, ਡਾਇਰੈਕਟ ਮਾਰਕੀਟਿੰਗ ਕੀ ਕੀ ਕਹਿੰਦੇ ਆਪਾਂ ਇਹਨੂੰ?
ਡਾਇਰੈਕਟ ਮਾਰਕੀਟਿੰਗ ਇਹ ਹੋ ਗਈ ਜਿਵੇਂ ਮੰਨ ਲਓ ਆਪਾਂ ਕਹੀਏ ਵੀ ਫਾਰਮ ਤੋਂ ਸਿੱਧਾ ਕਸਟਮਰ ਤੱਕ ਚੀਜ਼ ਨੂੰ ਅਸੀਂ ਪਹੁੰਚਦੀ ਕਰ ਦਿੰਦੇ ਹਾਂ।
ਮੇਰੇ ਕਹਿਣ ਦਾ ਮਤਲਬ ਹੈ ਫਾਰਮ ਤੋਂ ਲੈ ਕੇ ਕਸਟਮਰ ਤੱਕ ਵਿੱਚ ਜਿੰਨੇ ਵੀ ਆੜ੍ਹਤੀਏ ਹੈਗੇ ਨੇ, ਜਿੰਨੇ ਵੀ ਵਿਚੋਲੀਏ ਆ ਜਾਂ ਜਿੰਨੇ ਵੀ ਪ੍ਰਵਾਸੀ ਅੱਜ ਕੱਲ੍ਹ ਸਬਜ਼ੀਆਂ ਵੇਚਣ ਵਾਲੇ, ਉਹ ਸਾਰੇ ਕੱਟ ਕੇ ਤੁਸੀਂ ਸਿੱਧਾ ਪਬਲਿਕ ਤੱਕ, ਕਸਟਮਰ ਤੱਕ ਲੈ ਕੇ ਜਾ ਰਹੇ ਹੋ?
ਹਾਂਜੀ ਹਾਂ, ਜਿਵੇਂ ਅਸੀਂ ਮੰਨ ਲਓ ਸਾਡੇ ਸੰਗਰੂਰ ਦੇ ਵਿੱਚ ਇੱਕ ਪਹਿਲ ਪ੍ਰੋਜੈਕਟ ਚੱਲ ਰਿਹਾ, ਉਹਦੇ ਅੰਡਰ ਜਿਵੇਂ ਪੰਜਾਬ ਐਗਰੋ ਦੀ ਹੈਲਪ ਦੇ ਨਾਲ ਸਾਡੇ ਜਿਵੇਂ ਮੰਨ ਲਓ ਸੇਫ ਫੂਡ ਮੰਡੀਆਂ ਚੱਲ ਰਹੀਆਂ ਨੇ, ਉਹਦੇ ਵਿੱਚ ਜੈਵਿਕ ਪ੍ਰੋਡਕਟ ਆ ਗਏ ਤੇ ਸੈਲਫ ਹੈਲਪ ਗਰੁੱਪ ਆਪਣੇ ਪ੍ਰੋਡਕਟ ਲੈ ਕੇ ਆਉਂਦੇ ਨੇ ਤੇ ਉੱਥੇ ਜਿਵੇਂ ਅਸੀਂ ਆਪਣੀ ਸਟਾਲ ਲਾਉਂਦੇ ਹਾਂ, ਟੇਬਲ ਲਾ ਕੇ, ਤੇ ਅਸੀਂ ਖੜ੍ਹ ਕੇ ਆਪ ਉੱਥੇ ਸਮਾਨ ਸੇਲ ਕਰਦੇ ਹਾਂ।
ਮੈਡਮ, ਇਹ ਜਿਵੇਂ ਕਿ ਅੱਜ ਕੱਲ੍ਹ ਦੇਖਿਆ ਜਾਂਦਾ ਹੈਗਾ ਕਿ ਸਾਡੇ ਜਿਹੜੇ ਪੰਜਾਬ ਦੇ ਕਿਸਾਨ ਹੈ, ਬਹੁਤ ਸਾਰੇ ਕਿਸਾਨ ਇਹੋ ਜਿਹੇ ਜਿਹੜੇ ਇਸ ਚੀਜ਼ ਨੂੰ ਸ਼ਰਮ ਮਹਿਸੂਸ ਕਰਦੇ ਆਪ ਖੜ੍ਹ ਕੇ ਵੇਚਣ ਦਾ। ਜਿਵੇਂ ਕਿ ਤੁਹਾਨੂੰ ਅੱਜ ਅਵਾਰਡ ਵੀ ਮਿਲ ਰਿਹਾ PAU ਵੱਲੋਂ, ਸਰਕਾਰ ਵੱਲੋਂ ਇਸ ਚੀਜ਼ ਦੇ ਉੱਪਰ, ਜੈਵਿਕ ਖੇਤੀ ਦਾ ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈਗਾ, ਕਿ ਤੁਹਾਨੂੰ ਸ਼ਰਮ ਮਹਿਸੂਸ ਨਹੀਂ ਹੁੰਦੀ?
ਨਹੀਂ, ਮੈਨੂੰ ਤਾਂ ਦੇਖੋ, ਮੈਨੂੰ ਇਹ ਚੀਜ਼ ਲੱਗਦੀ ਹੁੰਦੀ ਹੈ, ਆਪਣਾ ਕੰਮ ਕਰਨ ਦੇ ਵਿੱਚ ਤਾਂ ਦੇਖੋ ਕੋਈ ਸ਼ਰਮ ਨਹੀਂ ਹੋਣੀ ਚਾਹੀਦੀ।
ਆਰਆਈ ਪੰਪ ਪੁਰਸਕਾਰ ਜੈਵਿਕ ਖੇਤੀ ਆਧੁਨਿਕ ਵਾਲੇ ਸਿਰਮੌਰ ਕਿਸਾਨਾਂ ਲਈ। ਸੋ ਸਰਦਾਰਨੀ ਹਰਪ੍ਰੀਤ ਕੌਰ, ਜ਼ੋਰਦਾਰ ਤਾੜੀਆਂ ਬਈ। ਸਰਦਾਰਨੀ ਹਰਪ੍ਰੀਤ ਕੌਰ, ਪਤਨੀ ਸਰਦਾਰ ਅਮਰਿੰਦਰ ਸਿੰਘ, ਜ਼ਿਲ੍ਹਾ ਸੰਗਰੂਰ। ਡਾਕਟਰ ਮਨਦੀਪ ਸਿੰਘ ਹੁਣਾਂ ਦੇ ਵੀ ਤਾੜੀ ਮਾਰ ਦਿਓ ਕਿ ਤਿੰਨ ਅਵਾਰਡ ਬੜੇ ਵੱਡੇ ਜਿਹੜੇ ਨੇ ਉਹ ਡਾਕਟਰ ਮਨਦੀਪ ਸਿੰਘ ਹੀ ਲੈ ਗਏ। ਸੋ ਜ਼ਿਲ੍ਹਾ ਸੰਗਰੂਰ ਵਾਲਿਆਂ ਦੀ ਚੜ੍ਹਾਈ ਆ ਬਈ ਅੱਜ। ਮਾਨਾ ਪਿੰਡ ਤੋਂ ਸੰਬੰਧ ਰੱਖਦੇ 32 ਸਾਲਾ ਇਹ ਉਦਮੀ ਔਰਤ ਨੇ ਫਾਰਮੇਸੀ ਵਿੱਚ ਭਾਵੇਂ ਐਮਐਸਸੀ ਕੀਤੀ ਹੈ, ਪਰ ਖੇਤੀਬਾੜੀ ਦੇ ਵਿੱਚ ਬਹੁਤ ਮੱਲਾਂ ਮਾਰੀਆਂ ਨੇ। ਜੈਵਿਕ ਤਰੀਕੇ ਨਾਲ ਤਿਆਰ ਜਿਨਸਾਂ ਨੂੰ ਪ੍ਰੋਸੈਸ ਕਰਨ ਤੋਂ ਬਾਅਦ ਪੈਕਿੰਗ ਅਤੇ ਲੇਬਲਿੰਗ ਕੀਤੀ ਜਾਂਦੀ ਹੈ। ਇਹ ਸਾਰਾ ਕੁਝ ਇਹਨਾਂ ਨੇ ਕ੍ਰਿਸ਼ੀ ਵਿਗਿਆਨ ਕੇਂਦਰ ਸੰਗਰੂਰ ਤੋਂ ਸਿੱਖਿਆ ਔਰ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੂੰ।